ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਗੱਲਾਂ ਬਾਤਾਂ ਦੇ ਵਿੱਚ ਲੋਕ ਜਿਹੜਾ ਉਹ ਕਹਿ ਦਿੰਦੇ ਨੇ ਕਿ ਮੁਸਲਮਾਨ ਬਹੁਤ ਮਾੜੇ ਨੇ, ਗੁਰੂ ਸਾਹਿਬ ਨੇ ਸਾਨੂੰ ਇਹਨਾਂ ਨਾਲ ਮਿਲਵਰਤਨ ਕਰਨ ਦੀ ਜਿਹੜੀ ਹੈ ਉਹ ਮਨਾਹੀ ਕੀਤੀ ਹੈ, ਪਰ ਇੱਦਾਂ ਦਾ ਕੁਝ ਨਹੀਂ ਹੈ, ਇੱਦਾਂ ਦਾ ਕੁਝ ਨਹੀਂ ਮਿਲਦਾ, ਕਿਉਂਕਿ ਕੋਈ ਵੀ ਇਹ ਕੌਮ ਜਿਹੜੀ ਆ, ਕੋਈ ਵੀ ਧਰਮ ਜਿਹੜਾ ਉਹ ਮਾੜਾ ਨਹੀਂ ਹੁੰਦਾ। ਉਹਦੇ ਵਿੱਚ ਬੰਦੇ ਜ਼ਰੂਰ ਮਾੜੇ ਹੁੰਦੇ ਆ, ਉਹਨਾਂ ਦਾ ਇੱਕ ਦਿਖਾਵਾ ਹੁੰਦਾ ਆ, ਪਰ ਉਹ ਧਰਮੀ ਨਹੀਂ ਹੁੰਦੇ। ਜਿਹੜੇ ਲੋਕ ਰਾਜ ਕਰਦੇ ਨੇ, ਰੂਲਰ ਨੇ, ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਕਦੇ ਵੀ। ਅਤੇ ਜਿਹੜੇ ਬੇਇਨਸਾਫੀ ਵਾਲਾ, ਧੱਕੇ ਦਾ, ਅਨਿਆਂ ਦਾ ਰਾਜ ਕਰਨਗੇ, ਸਿੱਖ ਕੌਮ ਦਾ ਜਿਹੜਾ ਵਿਰੋਧ ਆ, ਜਿਹੜਾ ਗੁੱਸਾ ਆ, ਉਹ ਉਹਨਾਂ ਨੂੰ ਸਹਿਣਾ ਪਏਗਾ। ਉਹ ਕਹਿੰਦੇ ਨੇ ਜਿਹੜਾ ਦਿੱਲੀ ਤਖਤ 'ਤੇ ਬਹਿੰਦਾ ਆ ਉਹ ਸਿੱਖਾਂ ਦਾ ਦੁਸ਼ਮਣ ਆ, ਇੱਦਾਂ ਨਹੀਂ ਹੈ। ਉਹਨਾਂ ਨੇ ਗਲਤੀਆਂ ਕਰਨੀਆਂ ਤਖਤ 'ਤੇ ਬੈਠ ਕੇ, ਉਹਨਾਂ ਨੇ ਧੱਕਾ ਕਰਨਾ ਆ, ਚਾਹੇ ਉਹ ਕਿਸੇ ਦੇ ਨਾਲ ਵੀ ਹੋਵੇ। ਅਤੇ ਸਿੱਖ ਪੰਥ, ਸਿੱਖ ਕੌਮ ਜਿਹੜੀ ਆ ਉਹ ਹਮੇਸ਼ਾ ਜ਼ੁਲਮ ਦਾ ਟਾਕਰਾ ਕਰਨ ਲਈ ਤਿਆਰ ਰਹਿੰਦੀ ਹੈ, ਕਰਦੀ ਆਈ ਆ ਅਤੇ ਕਰਦੇ ਰਹਿਣਗੇ। ਭਾਵੇਂ ਕਿ ਸਿੱਖਾਂ ਨੂੰ ਬਹੁਤ ਧੜਿਆਂ ਦੇ ਵਿੱਚ ਵੰਡਿਆ ਹੋਇਆ ਆ, ਕੁਝ ਏਜੰਸੀਆਂ ਜਿਹੜੀਆਂ ਉਹ ਵੀ ਲੱਗੀਆਂ ਹੋਈਆਂ ਨੇ ਸਿੱਖਾਂ ਨੂੰ ਵੱਖੋ ਵੱਖਰੇ ਧੜਿਆਂ ਦੇ ਵਿੱਚ ਵੰਡਣ ਲਈ। ਪਰ ਮਿਸਲਾਂ ਦੇ ਸਮੇਂ ਦੀ ਆਪਾਂ ਜੇ ਗੱਲ ਕਰੀਏ ਤਾਂ ਮਿਸਲਾਂ ਆਪਸ ਵਿੱਚ ਲੜਦੀਆਂ ਰਹੀਆਂ ਨੇ, ਪਰ ਜਦੋਂ ਜ਼ਾਲਮ ਦੇ ਨਾਲ ਟੱਕਰ ਲੈਣੀ ਹੁੰਦੀ ਸੀ ਤਾਂ ਸਾਰੇ ਇੱਕ ਥਾਂ ਇਕੱਠੇ ਹੋ ਜਾਂਦੇ ਸੀ। ਉਸ ਤੋਂ ਬਾਅਦ ਆਪਾਂ ਕਿਸਾਨਾਂ ਦੀ ਗੱਲ ਕਰੀਏ, ਵੱਖੋ ਵੱਖਰੀਆਂ ਜਥੇਬੰਦੀਆਂ ਨੇ, ਪਰ ਜਦੋਂ ਕੇਂਦਰ ਸਰਕਾਰ ਦੇ ਨਾਲ ਆਪਣੀਆਂ ਮੰਗਾਂ ਪ੍ਰਤੀ ਪ੍ਰੋਟੈਸਟ ਕਰਨਾ ਹੁੰਦਾ ਤਾਂ ਸਾਰੀਆਂ ਜਥੇਬੰਦੀਆਂ, ਸਾਰੇ ਕਿਸਾਨ, ਸਾਰੇ ਮਜ਼ਦੂਰ ਜਥੇਬੰਦੀਆਂ ਉਹ ਇਕੱਠੀਆਂ ਹੋ ਜਾਂਦੀਆਂ। ਇਸੇ ਹੀ ਲਈ ਜਦੋਂ ਵੀ ਕੋਈ ਰਾਜਾ ਆ, ਉਹ ਰਾਜ ਤਖਤ 'ਤੇ ਬਹਿੰਦਾ ਆ, ਜੇ ਉਹ ਧਰਮ ਦਾ ਰਾਜ ਨਹੀਂ ਕਰਦਾ, ਉਹ ਲੋਕਾਂ ਨੂੰ ਨਿਆਂ ਨਹੀਂ ਦਿੰਦਾ, ਲੋਕਾਂ ਦੇ ਨਾਲ ਧੱਕਾ ਹੁੰਦਾ ਆ, ਅਤੇ ਪੰਥ ਜਿਹੜਾ ਆ ਉਹ ਉਹਦਾ ਵਿਰੋਧ ਕਰਦਾ ਆ, ਚਾਹੇ ਉਹ ਕੋਈ ਵੀ ਹੋਵੇ। ਬਾਬਰ ਤੋਂ ਸ਼ੁਰੂ ਹੋਇਆ ਇਹ ਸਫ਼ਰ ਜਿਹੜਾ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਜਾਬਰ ਨੂੰ ਬਾਬਰ ਕਹਿ ਕੇ ਜਿੱਥੇ ਆਪਣੀ ਕਲਮ ਦੇ ਨਾਲ ਉਹਨਾਂ ਨੇ ਵਿਰੋਧ ਕੀਤਾ, ਉੱਥੇ ਜਜ਼ਬੇ ਦੇ ਨਾਲ ਉਹਨੂੰ ਲਲਕਾਰਿਆ ਵੀ। ਜਾਬਰ ਨੂੰ ਬਾਬਰ ਕਹਿਣਾ ਉਹਨਾਂ ਸਮਿਆਂ ਦੇ ਵਿੱਚ ਕਿੰਨਾ ਔਖਾ ਸੀ, ਪਰ ਫਿਰ ਵੀ ਗੁਰੂ ਨਾਨਕ ਪਾਤਸ਼ਾਹ ਨੇ ਇਹ ਜਿਹੜਾ ਪੰਥ ਆ ਉਹ ਚਲਾਇਆ। ਅਤੇ ਉਸ ਤੋਂ ਬਾਅਦ ਅਬਦਾਲੀ, ਨਾਦਰ ਸ਼ਾਹ ਕਈ ਚੜ੍ਹ ਕੇ ਆਏ, ਪਰ ਪੰਥ ਨੇ ਹਮੇਸ਼ਾ ਉਹਨਾਂ ਦਾ ਵਿਰੋਧ ਕੀਤਾ, ਭਾਵੇਂ ਕਿ ਉਹ ਪੰਜਾਬ ਵਿੱਚ ਦੀ ਲੰਘ ਕੇ ਅੱਗੇ ਦਿੱਲੀ ਨੂੰ ਜਾਂਦੇ ਸੀ, ਦਿੱਲੀ ਨੂੰ ਲੁੱਟਣ ਵਾਸਤੇ, ਪਰ ਆਉਂਦੇ ਸਮੇਂ 'ਚ ਗੁਰੂ ਦੇ ਖਾਲਸੇ ਦੇ ਨਾਲ ਉਹਨਾਂ ਦਾ ਜਿਹੜਾ ਆ ਉਹ ਪੇਚਾ ਪੈਂਦਾ ਹੀ ਸੀ। ਅਤੇ ਹਿੰਦੁਸਤਾਨੀਆਂ ਦੀਆਂ ਲਿਆਂਦੀਆਂ ਬਹੂ ਬੇਟੀਆਂ, ਜਿਨ੍ਹਾਂ ਨੂੰ ਉਹ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਟਕੇ ਟਕੇ 'ਤੇ ਵੇਚਦੇ ਸੀ, ਉਹਨਾਂ ਨੂੰ ਪੰਜਾਬ ਦੇ ਵਿੱਚ ਬੈਠਾ ਗੁਰੂ ਦਾ ਖਾਲਸਾ ਜਿਹੜਾ ਆ ਉਹ ਰੋਕ ਲੈਂਦਾ ਸੀ ਅਤੇ ਇੱਥੋਂ ਹੀ ਉਹਨਾਂ ਨੂੰ ਸਾਰੇ ਹਿੰਦੁਸਤਾਨ 'ਚ ਆਪੋ ਆਪਣੇ ਘਰੀਂ ਜਿਹੜਾ ਆ ਉਹ ਲੜਕੀਆਂ ਨੂੰ ਪਹੁੰਚਾਇਆ ਜਾਂਦਾ ਸੀ। ਸੋ ਜਿਹੜਾ ਵੀ ਜ਼ੁਲਮ ਕਰੇਗਾ, ਚਾਹੇ ਉਹ, ਆਪਾਂ ਨਹੀਂ ਕਹਿ ਸਕਦੇ ਔਰੰਗਜ਼ੇਬ ਸੱਚਾ ਮੁਸਲਮਾਨ ਨਹੀਂ ਸੀ, ਬਹੁਤ ਸਾਰੇ ਹੋਰ ਵੀ ਧਰਮਾਂ ਦੇ ਰਾਜੇ ਜਿਹੜੇ ਆ ਉਹ ਇੱਕ ਵਿਖਾਵਾ ਕਰਦੇ ਆ ਕਿ ਅਸੀਂ ਧਰਮੀ ਆ, ਅਸੀਂ ਫਲਾਨੀ ਆਹ ਕੌਮ ਨੂੰ ਰੀਪ੍ਰਜੈਂਟ ਕਰਦੇ ਆ, ਪਰ ਉਹ ਨਹੀਂ, ਇੱਦਾਂ ਦਾ ਕੁਝ ਨਹੀਂ ਹੈ। ਜੋ ਵੀ ਰਾਜ ਤਖਤ 'ਤੇ ਬਹਿੰਦਾ ਆ, ਉਹਦੇ ਵਿੱਚੋਂ ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਧਰਮੀ ਹੁੰਦੇ ਆ, ਬਹੁਤੇ ਜਿਹੜੇ ਆ ਉਹ ਪਖੰਡੀ ਹੁੰਦੇ ਆ। ਕਿਉਂਕਿ ਜ਼ਿਆਦਾ ਸਮਾਂ ਜਿਹੜਾ ਆ ਮੁਗਲਾਂ ਦਾ, ਮੁਸਲਮਾਨਾਂ ਦਾ ਜਿਹੜਾ ਆ ਉਹ ਆਪਾਂ ਸੋਚ ਲੈਂਦੇ ਹਾਂ ਕਿ ਉਹ ਰਾਜ ਰਿਹਾ ਆ, ਅਤੇ ਇਸ ਕਰਕੇ ਜਿਹਦਾ ਰਾਜ ਲੰਮਾ ਸਮਾਂ ਰਿਹਾ ਆ ਅਤੇ ਸਿੱਖਾਂ ਦੀ ਦੁਸ਼ਮਣੀ ਉਹਦੇ ਨਾਲ ਹੋਣੀ ਜਿਹੜੀ ਆ ਉਹ ਸੁਭਾਵਿਕ ਆ। ਹੁਣ ਵੀ ਆਪਾਂ ਦੇਖੀਏ, ਆਜ਼ਾਦੀ ਤੋਂ ਬਾਅਦ 'ਚ ਵੀ ਜਿਹੜੇ ਤਖਤ 'ਤੇ ਬੈਠੇ ਆ, ਜੇ ਉਹਨਾਂ ਨੇ ਕੋਈ ਧੱਕਾ ਕੀਤਾ ਆ ਤਾਂ ਪੰਥ ਨੇ ਉਹਦਾ ਕਰਾਰਾ ਜਿਹੜਾ ਜਵਾਬ ਦਿੱਤਾ। ਇੰਦਰਾ ਗਾਂਧੀ ਤੋਂ ਲੈ ਕੇ ਬੇਅੰਤ ਸਿੰਘ ਤੱਕ ਜਿਹੜਾ ਉਹ ਪੂਰੀ ਟੱਕਰ ਰਹੀ ਹੈ। ਉਸ ਤੋਂ ਜੇ ਆਪਾਂ ਅੱਗੇ ਗੱਲ ਕਰ ਲਈਏ ਪੰਥ ਦੀ, ਕਹਿ ਲਓ ਵੀ ਬਹੁਤੇ ਲੋਕ ਕਹਿੰਦੇ ਆ ਪੰਥਕ ਜਥੇਬੰਦੀ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ। ਜਦੋਂ ਉਹ ਰਾਜ ਭਾਗ 'ਤੇ ਬੈਠਾ, ਬਾਹਲੇ ਸਿੱਖ ਇਹ ਕਹਿੰਦੇ ਸੀ ਕਿ ਸਿੱਖਾਂ ਦੀ ਜਥੇਬੰਦੀ ਹੈ, ਇਹ ਰਾਜ ਕਰੇਗੀ, ਲੋਕਾਂ ਨੂੰ ਨਿਆਂ ਦੇਵੇਗੀ। ਪਰ ਜਦੋਂ ਉਹਨਾਂ ਨੇ ਵੀ ਨੌਜਵਾਨਾਂ 'ਤੇ ਤਸ਼ੱਦਦ ਕੀਤਾ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਲੋਕਾਂ ਨੂੰ ਇਨਸਾਫ ਨਹੀਂ ਮਿਲਿਆ, ਲੋਕੀ ਸੜਕਾਂ 'ਤੇ ਆਏ, ਐਸੀ ਉਹਨਾਂ ਦੀ ਜੜ੍ਹ ਪੁੱਟੀ ਹੈ, ਹੁਣ ਉਹਨਾਂ ਦੇ ਪੈਰ ਜਿਹੜੇ ਆ, ਖੂਨੀ ਪੈਰ ਜਿਹੜੇ ਆ, ਉਹ ਧਰਤੀ 'ਤੇ ਲੱਗਣ ਜੋਗੇ ਨਹੀਂ ਛੱਡੇ। ਕਲਗੀਧਰ ਪਾਤਸ਼ਾਹ ਨੇ ਪੰਥ ਸਾਜਿਆ ਹੀ ਇਸੇ ਕਰਕੇ ਸੀ ਕਿ ਜ਼ੁਲਮ ਦੇ ਖਿਲਾਫ ਲੜਨ ਵਾਸਤੇ। ਉਹਨਾਂ ਨੇ ਆਪਣਾ ਸਾਰਾ ਸਰਬੰਸ ਜਿਹੜਾ ਸੀ ਉਹ ਇਸੇ ਲਈ ਤਵਾਰਿਆ ਸੀ ਅਤੇ ਤੀਰ ਦੇ ਨਾਲ ਕਾਹੀ ਦਾ ਬੂਟਾ ਪੱਟ ਕੇ, ਦੱਬ ਦਾ ਬੂਟਾ ਪੱਟ ਕੇ ਕਿਹਾ ਸੀ ਕਿ ਜ਼ੁਲਮ ਰਾਜ ਦੀਆਂ ਜਿਹੜੀਆਂ ਜੜ੍ਹਾਂ ਉਹ ਪੁੱਟ ਦਿੱਤੀਆਂ। ਅਤੇ ਜੜ੍ਹਾਂ ਜਿਹੜੀਆਂ ਆ ਜ਼ੁਲਮੀ ਰਾਜਿਆਂ ਦੀਆਂ, ਉਹ ਜਿਹੜਾ ਪੰਥ ਆ ਗੁਰੂ ਦਾ, ਇਹ ਕਦੇ ਵੀ ਉਹਨਾਂ ਦਾ ਜਿਹੜਾ ਉਹ ਲੱਗਣ ਨਹੀਂ ਦੇਗਾ ਅਤੇ ਇਹ ਵਿਰੋਧ ਜਿਹੜਾ ਉਹ ਚੱਲਦਾ ਰਹੇਗਾ। ਇਸ ਕਰਕੇ ਕੌਮ ਕੋਈ ਵੀ ਮਾੜੀ ਨਹੀਂ ਹੁੰਦੀ, ਕੌਮਾਂ ਦੇ ਵਿੱਚ ਬੰਦੇ ਮਾੜੇ ਹੁੰਦੇ ਨੇ ਜਿਹੜੇ ਰਾਜ ਕਰਦੇ ਨੇ, ਦਿਖਾਵਾ ਕਰਦੇ ਅਸੀਂ ਮੁਸਲਮਾਨ ਆ, ਅਸੀਂ ਹਿੰਦੂ ਆ, ਅਸੀਂ ਸਿੱਖ ਆ, ਉਹਨਾਂ ਦਾ ਉਹ ਦਿਖਾਵਾ ਹੁੰਦਾ।
ਅਤੇ ਦਿਖਾਵੇ ਦੇ ਵਿੱਚ ਜਦੋਂ ਉਹ ਜ਼ੁਲਮ ਕਰਨਗੇ ਤਾਂ ਉਦੋਂ ਜ਼ਰੂਰ ਇਹ ਭੁਲੇਖਾ ਪਏਗਾ ਕਿ ਅਕਾਲੀ ਦਲ ਦਾ ਪ੍ਰਧਾਨ ਜਾਂ ਰਾਜਾ ਜਿਹੜਾ ਪ੍ਰਕਾਸ਼ ਸਿੰਘ ਬਾਦਲ ਵੀ ਉਹ ਸਿੱਖ ਆ, ਉਹਨੇ ਦਾੜ੍ਹੀ ਕੇਸ ਰੱਖੇ ਆ, ਪਰ ਉਹਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਜਾਣੀਆਂ, ਇਹ ਇੱਕ ਬਹੁਤ ਵੱਡੀ ਸ਼ਰਮਨਾਕ ਗੱਲ ਸੀ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਓਟ ਆਸਰੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੋਂਦ ਦੇ ਵਿੱਚ ਆਇਆ, ਜਿਹਦੀ ਜੜ੍ਹ ਜਿਹੜੀ ਸੀ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੀ, ਅਤੇ ਉਹ ਹੀ ਅਕਾਲੀ ਦਲ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਜਾਣੀਆਂ। ਵੈਸੇ ਤਾਂ ਉਹਨਾਂ ਨੂੰ ਉਸੇ ਸਮੇਂ ਤਖਤ ਛੱਡ ਕੇ ਲਾਂਭੇ ਹੋ ਜਾਣਾ ਚਾਹੀਦਾ ਸੀਗਾ ਅਤੇ ਉਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ 'ਤੇ ਆ ਕੇ ਆਪਣੀ ਭੁੱਲ ਜਿਹੜੀ ਉਹ ਬਖਸ਼ਾ ਲੈਣੀ ਚਾਹੀਦੀ ਸੀ, ਜਿਹੜੀਆਂ ਹੁਣ ਬਖਸ਼ਾਉਂਦੇ ਆ। ਮੈਂ ਕਿਸੇ ਦਾ ਵਿਰੋਧੀ ਨਹੀਂ ਹੈ, ਪਰ ਜੋ ਹਕੀਕਤ ਹੈ ਉਹ ਹਕੀਕਤ ਹੀ ਹੈ। ਜਿਹੜਾ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਹੈ ਨਾ, ਰਾਜੇ ਪਾਪ ਕਮਾਵਦੇ, ਉਲਟੀ ਵਾੜ ਖੇਤ ਕੋ ਖਾਈ। ਸਾਰਾ ਕੁਝ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਕਿ ਰਾਜੇ ਜਿਹੜੇ ਹੈ ਉਹ ਜ਼ੁਲਮ ਕਰਨਗੇ ਤਾਂ ਪਰ ਗੁਰੂ ਦਾ ਖਾਲਸਾ ਜਿਹੜਾ ਆ ਪੰਥ ਆ ਆਪਣਾ। ਅੱਜ ਗੱਲ ਕਰਨ ਦਾ ਮੇਨ ਮਕਸਦ ਇਹੀ ਸੀ, ਥੋੜ੍ਹੇ ਦਿਨ ਪਹਿਲਾਂ ਇਹੀ ਗੱਲ ਦੋਸਤਾਂ ਮਿੱਤਰਾਂ ਦੇ ਵਿੱਚ ਬੈਠਿਆਂ ਹੋਈ ਸੀ ਕਿ ਮੁਸਲਮਾਨ ਕੌਮ ਜਿਹੜੀ ਉਹ ਬਹੁਤ ਮਾੜੀ ਹੈ, ਪਰ ਇੱਦਾਂ ਨਹੀਂ ਹੈ। ਗੁਰੂ ਸਾਹਿਬ ਦੇ ਨਾਲ ਪੀਰ ਬੁੱਧੂ ਸ਼ਾਹ ਹੁਣੀ ਸਾਰੇ ਜਿਹੜੇ ਆ ਉਹ ਮੁਸਲਮਾਨ ਧਰਮ ਨੂੰ ਮੰਨਦੇ ਸਨ ਅਤੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਹਰਿਮੰਦਰ ਸਾਹਿਬ ਦੀ ਨੀਂਹ ਜਿਹੜੀ ਹੈ ਉਹ ਸਾਈਂ ਮੀਆਂ ਮੀਰ ਇੱਕ ਸੱਚੇ ਮੁਸਲਮਾਨ ਸਨ। ਇਹ ਜਿਹੜੇ ਜਿਨ੍ਹਾਂ ਦੇ ਨਾਲ ਆਪਣੇ ਵੱਡੇ ਵਡੇਰਿਆਂ ਦੀ ਲੜਾਈ ਚੱਲਦੀ ਰਹੀ ਹੈ, ਉਹ ਰਾਜੇ ਸੀ, ਔਰੰਗਜ਼ੇਬ ਵਰਗੇ, ਬਾਬਰ ਵਰਗੇ। ਸੋ ਇਸ ਕਰਕੇ ਇੱਕ ਭੁਲੇਖਾ ਮਨ ਦੇ ਵਿੱਚ ਸਾਰਿਆਂ ਦੇ ਉਪਜ ਗਿਆ ਇਹ ਕਿ ਸਾਡਾ ਜਿਹੜਾ ਆ ਉਹ ਵੈਰ ਰਿਹਾ ਆ ਮੁਸਲਮਾਨਾਂ ਦੇ ਨਾਲ ਮੀਰ ਮੰਨੂ, ਜਿਨ੍ਹਾਂ ਨੇ ਛੋਟੇ ਛੋਟੇ ਬੱਚਿਆਂ ਨੂੰ ਨੇਜਿਆਂ ਦੇ ਉੱਤੇ ਟੰਗਿਆ ਸੀ, ਹੈ ਨਾ। ਅਬਦਾਲੀ ਨੇ ਅੱਧੀ ਕੌਮ ਇੱਕੋ ਦਿਨ ਦੇ ਵਿੱਚ ਖਤਮ ਕਰਤੀ ਸੀ ਵੱਡੇ ਘੱਲੂਘਾਰੇ ਦੇ ਵਿੱਚ। ਤਾਂ ਕਰਕੇ ਸਾਡੇ ਦਿਮਾਗ ਦੇ ਵਿੱਚ ਇਹ ਗੱਲਾਂ ਆ ਕਿ ਇਹ ਕੌਮ ਮਾੜੀ ਆ। ਕੌਮ ਨਹੀਂ ਮਾੜੀ, ਜਿਹੜੇ ਰਾਜ ਕਰਦੇ ਸੀਗੇ, ਜਿਵੇਂ ਹੁਣ ਕਹਿਣਾ ਹੀ ਆ ਕਿ ਸਿੱਖਾਂ ਦਾ ਰਾਜ ਸੀ, ਸਿੱਖਾਂ ਦੇ ਰਾਜ ਦੇ ਸਮੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਪਰ ਉਹ ਜਿਹੜੇ ਰਾਜ ਕਰ ਰਹੇ ਸੀ ਉਹਨਾਂ ਦਾ ਦਿਖਾਵਾ ਸਿੱਖਾਂ ਵਾਲਾ ਸੀ, ਅਸਲੀ ਤਾਂ।